ਜਾਕੂ ਰਾਖੇ ਸਾਈਆਂ, ਮਾਰ ਸਕੇ ਨਾ ਕੋਈ। ਇਹ ਕਹਾਵਤ ਉਦੋਂ ਸੱਚ ਹੁੰਦੀ ਨਜ਼ਰ ਆਉਂਦੀ ਹੈ ਜਦੋਂ ਕੋਟਲੀ ਵਿਖੇ ਭੋਆ ਮੇਨ ਅੱਡੇ, ਜੋ ਕਿ ਭੋਆ ਮੇਨ ਅੱਡਾ ਹੈ, ਉੱਥੇ ਤੇਜ਼ ਰਫ਼ਤਾਰ ਦੇ ਨਾਲ ਆ ਰਹੀ ਇੱਕ ਟਰੈਕਟਰ ਟਰਾਲੀ ਅਚਾਨਕ ਆਪਣਾ ਸੰਤੁਲਨ ਗੁਆ ਬੈਠਦੀ ਹੈ ਤੇ ਸਿੱਧੀ ਇੱਕ ਦੁਕਾਨ ਦੇ ਵਿਚਕਾਰ ਜਾ ਵੱਜਦੀ ਹੈ, ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਟਰੈਕਟਰ ਆਪਣਾ ਸੰਤੁਲਨ ਗੁਆ ਬੈਠਾ ਹੈ ਤੇ ਜਿਸ ਕਾਰਨ ਗੁੱਸੇ ਵਿੱਚ ਆਏ ਦੁਕਾਨਦਾਰਾਂ ਅਤੇ ਪਿੰਡ ਵਾਸੀਆਂ ਨੇ ਅੱਡਾ ਯੂਨੀਅਨ ਦੇ ਮੁਖੀ ਮੋਹਿਤ ਸੈਣੀ ਬੀਨੂ ਦੀ ਅਗਵਾਈ ਵਿੱਚ ਨਾਅਰੇਬਾਜ਼ੀ ਕਰਕੇ ਪ੍ਰਸ਼ਾਸਨ ਖਿਲਾਫ ਰੋਸ ਪ੍ਰਦਰਸ਼ਨ ਕੀਤਾ। ਦੱਸਿਆ ਜਾ ਰਿਹਾ ਹੈ ਕਿ ਪਿਛਲੇ ਕਈ ਮਹੀਨਿਆਂ ਤੋਂ ਕੋਟਲੀ ਭੋਆ ਸੁੰਦਰਚੱਕ ਮੁੱਖ ਸੜਕ ਤੇ ਤੇਜ਼ ਰਫ਼ਤਾਰ ਦੇ ਨਾਲ ਲੰਘ ਰਹੇ ਓਵਰਲੋਡ ਵਾਹਨਾਂ ਕਾਰਨ ਦੁਕਾਨਦਾਰਾਂ ਦਾ ਕਾਰੋਬਾਰ ਪ੍ਰਭਾਵਿਤ ਹੋ ਰਿਹਾ ਹੈ ਅਤੇ ਹਰ ਰਾਹਗੀਰ ਤੇ ਮੌਤ ਦਾ ਪਰਛਾਵਾਂ ਜਿਹੜਾ ਉਹ ਮੰਡਰਾ ਰਿਹਾ ਹੈ, ਜਿਸ ਨੂੰ ਠੱਲ੍ਹ ਪਾਉਣੀ ਜ਼ਰੂਰੀ ਹੈ। ਤੇ ਇੱਕ ਵਾਰ ਗੱਲਬਾਤ ਕਰ ਲੈਂਦੇ ਹਾਂ ਇੱਥੇ ਵਸਨੀਕਾਂ ਦੇ ਨਾਲ ਕਿ ਮੰਗ ਉਹ ਪ੍ਰਸ਼ਾਸਨ ਤੋਂ ਕਰ ਰਹੇ ਨੇ ਤੇ ਕਿਸ ਤਰ੍ਹਾਂ ਦੇ ਨਾਲ ਇਹ ਹਾਦਸਾ ਜਿਹੜਾ ਹੈ ਉਹ ਵਾਪਰਿਆ ਤੇ ਕੀ ਕੀ ਨੁਕਸਾਨ ਜਿਹੜਾ ਉਹ ਦੇਖਣ ਨੂੰ ਮਿਲਿਆ।
ਅੱਡਾ ਹੈਗਾ ਭੋਆ, ਤੇ ਭੋਆ ਅੱਡਾ ਹੈ, ਬੱਸ ਸਟੈਂਡ। ਇੱਥੇ ਛੋਟਾ ਜਿਹਾ ਪਿੰਡ ਹੈ ਤੇ ਰੋਡ ਵੀ ਛੋਟਾ ਹੈ ਤੇ ਬੱਚੇ ਆਉਂਦੇ ਜਾਂਦੇ, ਦੇਖੋ ਬਾਜ਼ਾਰ 'ਚ ਕਿੰਨੀ ਰੌਣਕ ਹੈ। ਇਹ ਹੁੰਦਾ ਕੀ ਹੈ ਕਿ ਜਦੋਂ ਸ਼ਾਮ ਨੂੰ, ਅੱਵਲ ਤੇ ਸਾਰੀ ਦਿਹਾੜੀ ਇੱਥੇ ਟਰੱਕ ਤੇ ਟਰਾਲੀਆਂ ਚੱਲਦੀਆਂ ਔਰ ਜਿਹੜਾ ਰੋਡ ਬਣ ਰਿਹਾ ਉਹਦੇ ਟਰੱਕ ਵੀ ਓਵਰਲੋਡ ਇੰਨੇ ਜਾਂਦੇ ਆ ਔਰ ਸਪੀਡ ਹੁੰਦੀ 80 ਤੋਂ ਘੱਟ ਨਹੀਂ ਹੁੰਦੀ। ਰਾਤ ਨੂੰ ਤੇ 95 ਦੀ ਸਪੀਡ ਤੇ ਜਾਂ 100 ਦੀ ਸਪੀਡ ਤੇ ਟਰੱਕ ਚੱਲਦੇ ਆ। ਮਤਲਬ ਜਿਹੜਾ ਬੰਦਾ ਟਰੱਕ ਦੇ ਲਾਗੇ ਵੀ ਖੜਾ ਹੈ ਨਾ, ਉਹ ਵੀ ਡਿੱਗ ਜਾਂਦਾ, ਇੰਨੀ ਸਪੀਡ ਹੁੰਦੀ ਹੈ। ਤੇ ਜੇ ਬੰਦਾ ਥੱਲੇ ਆ ਜੇ ਤੇ ਉਹ ਤੇ ਰੱਬ ਹੀ ਮਾਲਕ ਆ ਉਹਦਾ। ਤੇ ਸਾਡਾ ਇਹ ਗੁਜ਼ਾਰਿਸ਼ ਹੈ ਸਰਕਾਰ ਅੱਗੇ ਕਿ ਇਹ ਟਰੱਕ ਜਿਹੜੇ ਆ ਸਾਡੇ ਇੱਧਰ ਛੋਟੇ ਜਿਹੇ ਰੋਡ ਤੋਂ ਜਿਹੜੇ ਕੱਢਦੇ ਆ, ਇਹ ਬੰਦ ਕੀਤੇ ਜਾਣ। ਅੱਜ ਵੀ ਸਾਡੇ ਇੱਥੇ ਭਾਈ ਬਚ ਗਏ ਆ, ਸਾਡੇ ਦੁਕਾਨ ਤੇ ਟਰੈਕਟਰ ਸਿੱਧਾ ਹੀ ਵਿੱਚ ਵਾੜਤਾ ਸੀ ਟਰੈਕਟਰ ਦੁਕਾਨ ਦੇ ਅੰਦਰ। ਉਹਨਾਂ ਨੇ ਇੰਨੀ ਸ਼ਰਾਬ ਪੀਤੀ ਆ ਡਰਾਈਵਰਾਂ ਨੇ, ਉਹਨਾਂ ਨੂੰ ਅਸੀਂ ਚੱਕ ਕੇ ਪਾਣੀ ਪੂਣੀ ਪਿਆਇਆ। ਤੇ ਜੇ ਉਹ ਮਾੜਾ ਜਿਹਾ ਵੀ ਇੱਥੇ ਕੋਈ ਬੱਚਾ ਥੱਲੇ ਆ ਜਾਂਦਾ ਤੇ ਉਹਦਾ ਤੇ ਕੋਈ ਵੀ ਵਾਲੀ ਵਾਰਸ ਨਹੀਂ ਸੀਗਾ। ਤੇ ਸਾਡੀ ਇਹੀ ਗੁਜ਼ਾਰਿਸ਼ ਹੈ ਸਾਰੇ ਅੱਡੇ ਵੱਲੋਂ, ਸਾਡੇ ਜਿੰਨੀਆਂ ਵੀ ਸ਼ਾਪ ਹੈ ਸਾਰੇ ਅਸੀਂ ਸਰਪੰਚ ਸਾਹਿਬ ਨੂੰ ਵੀ ਕਹਾਂਗੇ ਲਿਖ ਕੇ ਕਿ ਇਹ ਟਰੱਕ ਬੰਦ ਹੋਣੇ ਚਾਹੀਦੇ ਆ। ਸਾਡੇ ਇੱਧਰੋਂ ਟਰੱਕ ਦਾ ਰੂਟ ਹੀ ਨਹੀਂ ਹੈਗਾ ਤੇ ਕਿਉਂ ਚੱਲਦੇ ਆ?
ਸਿੰਘ ਹੈ ਤੇ ਆਪਾਂ ਭੋਏ ਪਿੰਡ ਦੇ ਰਹਿਣ ਦੇ ਵਸਨੀਕ ਆ। ਇੱਥੇ ਸਾਡੇ ਰੋਡ ਤੇ ਓਵਰ ਸਪੀਡ ਜਿਹੜੇ ਟਰੱਕ ਚੱਲਦੇ ਆ ਤੇ ਟਰੈਕਟਰ ਚੱਲਦੇ ਆ, ਤੇ ਅੱਜ ਇੱਕ ਓਵਰ ਸਪੀਡ ਜਿਹੜਾ ਟਰੈਕਟਰ ਆਣ ਡਿਆ ਸੀ। ਹਾਂਜੀ, ਹਾਂ, ਡਰਿੰਕ ਕੀਤੀ ਹੋਈ ਆ। ਹੁਣ ਜਿਹੜਾ ਮੁੰਡਾ ਓਵਰ ਸਪੀਡ ਟਰੈਕਟਰ ਚਲਾਣ ਡਿਆ, ਆਪ ਉਹਨੇ ਛਾਲ ਮਾਰਤੀ, ਟਰੈਕਟਰ ਜਾ ਕੇ ਸਿੱਧੀ ਸਾਡੀ ਦੁਕਾਨ 'ਚ ਵੱਜਿਆ। ਠੀਕ ਹੈ, ਇਸੇ ਕਰਕੇ ਇੱਥੇ ਜਿਹੜਾ ਰੋਡ ਹੈ ਇਹ ਓਵਰ ਸਪੀਡ ਚਲਾਉਣ ਲਈ ਲਾਇਕ ਨਹੀਂ। ਸਾਡੇ ਛੋਟੇ ਛੋਟੇ ਪਿੰਡ ਹੈ, ਕੋਈ ਵਾਹਵਾ ਵੱਡੇ ਐਕਸਪ੍ਰੈਸ ਹਾਈਵੇ ਤੇ ਹੈ ਨਹੀਂ ਜਿੱਥੇ ਜਿਹੜੀ ਓਵਰ ਸਪੀਡ ਚੱਲੀ ਜਾਏ। ਤੇ ਇਸ ਤੋਂ ਬਿਹਤਰ ਹੈ ਕਿ ਇੱਥੇ ਜਿਹੜੇ ਸਾਰੇ ਚੱਲਣ ਡੇ ਆ ਹਾਈਵੇ, ਆਪਣੇ ਟਰੱਕ ਤੋਂ ਲੈ ਕੇ ਜਿੰਨੇ ਟਰੈਕਟਰ ਚੱਲਣ ਡੇ ਆ, ਉਹ ਵੀ ਓਵਰਲੋਡ ਚੱਲਦੇ ਭਾਜੀ ਸਵੇਰੇ ਸ਼ਾਮ। ਜਿੱਦਾਂ ਬੰਦੇ ਦੁਕਾਨਦਾਰ ਸ਼ਟਰਾਂ ਬੰਦ ਕਰਦੇ ਆ, ਸੌਂਦੀ ਹੈ ਜਨਤਾ ਸਾਰੀ ਰਾਤ, ਟਰੱਕ ਦੇ ਨਾਲ ਉਹਦੇ ਨਾਲ ਟਰੈਕਟਰ ਵੀ ਚੱਲਦੇ ਆ। ਇਸ ਕਰਕੇ ਸਾਡੀ ਅਪੀਲ ਹੈ ਕਿ ਇਹਨੂੰ ਬੰਦ ਕੀਤੇ ਜਾਣ। ਹੋਰ ਵੀ ਜਿਹੜੀ ਇੱਥੇ ਦੀ ਜਨਤਾ ਨਾ, ਸਾਰਿਆਂ ਦਾ ਇਹੀ ਕਹਿਣਾ, ਬੰਦ ਕੀਤੇ ਜਾਣ, ਆਪਣੇ ਜਿਹੜੇ ਲੋਕ ਹੈ ਉਹਨਾਂ ਦਾ ਬਚਾਅ ਰਹੇਗਾ।
ਜਿਵੇਂ ਕਿ ਅੱਜ ਸਾਡੇ ਪਿੰਡ ਦੇ ਵਿੱਚ ਕੀ ਸਾਰੇ ਪੂਰੇ ਪੰਜਾਬ ਦੇ ਵਿੱਚ ਜਿਹੜੇ ਬਸੰਤ ਪੰਚਮੀ ਜਿਹੜੀ ਹੈ ਮਨਾਈ ਜਾ ਰਹੀ ਹੈ, ਉਹਦੇ ਮੱਦੇਨਜ਼ਰ ਵਿੱਚ ਅੱਜ ਜਿਹੜਾ ਬਹੁਤ ਹੀ ਜ਼ਿਆਦਾ ਜਿਹੜਾ ਇੱਥੇ ਮਤਲਬ ਰਸ਼ ਹੈਗਾ, ਤਿਉਹਾਰ ਲੋਕੀ ਮਨਾ ਰਹੇ ਆ, ਲੇਕਿਨ ਇਸ ਸਾਡੇ ਰੋਡ ਦੇ ਉੱਪਰ ਜਿਹੜੇ ਕੋਟਲੀ ਤੋਂ ਸੁੰਦਰ ਚੱਕ ਜਿਹੜਾ ਰੋਡ ਹੈਗਾ, ਬਾਵਜੂਦ ਵੀ ਜਿਹੜਾ ਇਸ ਰੋਡ ਦੇ ਉੱਪਰ ਜਿਹੜਾ ਟਰੱਕ ਜਿਹੜੇ ਚੱਲਦੇ ਆ। ਮੈਂ ਅਪੀਲ ਕਰਾਂਗਾ ਪ੍ਰਸ਼ਾਸਨ ਨੂੰ ਕਿ ਜਿਹੜੀ ਇਹ ਟਰੱਕ ਦੀ ਇੱਥੇ ਇਸ ਰੋਡ ਤੇ ਆਵਾਜਾਈ ਹੈ, ਇਹਨੂੰ ਤੁਰੰਤ ਜਿਹੜਾ ਬੰਦ ਕੀਤਾ ਜਾਏ, ਨਹੀਂ ਤੇ ਅਸੀਂ ਆਪਣੇ ਗ੍ਰਾਮ ਪੰਚਾਇਤ ਦੀ ਜਿਹੜੀ ਹੈ ਪੰਚਾਇਤ ਵੱਲੋਂ ਮਤਾ ਪਾ ਕੇ ਜਿਹੜਾ ਇਹਦਾ ਸਖਤ ਜਿਹੜਾ ਵਿਰੋਧ ਕੀਤਾ ਜਾਏਗਾ। ਅੱਜ ਜਿਹੜੀ ਇੱਥੇ ਜਿਹੜੀ ਘਟਨਾ ਹੋਈ ਆ, ਬਹੁਤ ਹੀ ਜਿਹੜੀ ਆ ਮਤਲਬ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੇ ਆ ਕਿ ਜਿਹੜਾ ਇਸ ਘਟਨਾ ਨੂੰ ਜਿਹੜਾ ਕੋਈ ਨੁਕਸਾਨ ਨਹੀਂ ਹੋਇਆ। ਮੌਜੂਦਾ ਜਿਹੜੇ ਲੋਕ ਸੀਗੇ ਇੱਥੇ, ਉਹਨਾਂ ਨੇ ਮੈਨੂੰ ਬੁਲਾਇਆ, ਮੈਂ ਇੱਥੇ ਆ ਕੇ ਜਿਹੜਾ ਮੌਕਾ ਦੇਖਿਆ ਅਤੇ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਮੌਜੂਦਾ ਆਪਣੇ ਸਦਰ ਥਾਣੇ ਦੇ ਐਸਐਚਓ ਨੂੰ ਕਾਲ ਕੀਤੀ ਹੈ ਔਰ ਮੈਨੂੰ ਆਸ ਹੈ ਕਿ 5-7 ਮਿੰਟ ਦੇ ਵਿੱਚ ਜਿਹੜੀ ਹੈ ਪੁਲਿਸ ਇੱਥੇ ਆਏਗੀ ਔਰ ਇਹਨਾਂ ਦੇ ਜਿਹੜੇ ਟਰੱਕ ਚਾਲਕ ਹੈਗੇ ਇਹਨਾਂ ਤੇ ਜਿਹੜੇ ਬੰਦ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ report.
Welcome to Roots Country School, the largest boarding school in the Shimla Hills. For 21 years, we've delivered 100% board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.